ਜਦੋਂ ਅਸੀਂ ਇਹ ਮਾਹੌਲ ਤੁਹਾਨੂੰ ਦਿਖਾਇਆ ਸੀ ਔਰ ਹੁਣ ਤੁਸੀਂ ਦੇਖ ਰਹੇ ਹੋ ਕਿ ਦੁਕਾਨ ਦੇ ਅੰਦਰ ਕਾਫੀ ਨੁਕਸਾਨ ਹੋ ਗਿਆ ਔਰ ਜਿਸ ਤਰ੍ਹਾਂ ਦੱਸਿਆ ਗਿਆ ਕਿ 15-20 ਲੱਖ ਦਾ ਨੁਕਸਾਨ ਹੋ ਗਿਆ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਦੁਕਾਨਦਾਰ ਦਾ ਗੱਲਾ ਹੈ, ਉਹ ਵੀ ਲੱਖਾਂ ਦੇ ਵਿੱਚ ਜਾਂ ਹਜ਼ਾਰਾਂ ਦੇ ਵਿੱਚ ਆਂਕਣਾ ਚਾਹੀਏ, ਤੁਸੀਂ ਕਿੰਨਾ ਕੁ ਸਮਝਦੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ?
15 ਲੱਖ ਤਾਂ ਉੱਪਰ ਹੀ ਹੈ।
ਕੋਈ ਆਸ਼ਵਾਸਨ ਤੁਹਾਨੂੰ ਮਿਲਿਆ ਕਿਸੇ ਸਰਕਾਰ ਵੱਲੋਂ ਜਾਂ ਕਿਸੇ ਨੁਮਾਇੰਦੇ ਵੱਲੋਂ?
ਨਹੀਂ।
ਮੋਮਬੱਤੀ ਜਲਦੀ ਛੱਡ ਦਿੰਦੇ ਆ।
ਨਹੀਂ ਜੀ, ਨਹੀਂ, ਕੋਈ ਨਹੀਂ, ਨਹੀਂ, ਇਦਾਂ ਦਾ ਕੋਈ ਕੰਮ ਨਹੀਂ।
ਇਹ ਤਾਂ ਬਹੁਤ ਚਿਰ ਦਾ ਕਿਹਾ ਜੀ, ਐਸਡੀਐਮ ਸਾਹਿਬ ਨੂੰ ਕਹਿ ਕੇ ਆਂਦਾ, ਡੀਸੀ ਨੂੰ ਕਹਿ ਕੇ ਆਂਦਾ, ਕੋਈ ਨਹੀਂ ਸੁਣਦਾ। ਜਦ ਅੱਗ ਲੱਗ ਜਾਂਦੀ, ਸਾਰੇ ਬੋਲਦੇ ਆ, ਮੋਰ ਇਹਨਾਂ ਨੇ ਸਾਰਿਆਂ ਨੇ ਚੁੱਪ ਕਰ ਜਾਣਾ।
ਪਰ ਉਦੋਂ ਹੀ ਮੈਂ ਨਕੋਦਰ ਤੋਂ ਆ, ਮੈਨੂੰ ਫੋਨ ਕੀਤਾ ਨਕੋਦਰ ਫਾਇਰ ਵਾਲਿਆਂ ਨੂੰ।
ਗੱਡੀਆਂ ਦੀ ਤਾਂ ਕੋਈ ਗਿਣਤੀ ਨਹੀਂ ਹੈ ਸਰ। ਗੱਡੀ ਆਂਦੀ ਹੈ, ਗੱਡੀ ਤਕਰੀਬਨ ਗੱਡੀਆਂ ਸਾਡੀਆਂ 20-25 ਦਾ 30 ਗੱਡੀਆਂ ਲੱਗ ਗਈਆਂ ਨੇ।
ਤੇ ਅਸੀਂ ਬਾਹਰ ਕੰਮ ਕਰਦੇ, ਅਸੀਂ ਦੇਖ ਲਈ ਸੀ ਅੱਗ ਲੱਗੀ ਹੋਈ। ਪਰ ਇਦਾਂ
ਵਾਲੀਆ ਜੀ, ਜਿਹੜੇ ਮੋਨਿਕਾ ਵਾਲੀਆ ਜੀ ਦੇ ਹਸਬੈਂਡ ਨੇ, ਵਾਰਡ ਨੰਬਰ 4 ਚੋਂ।
ਆਓ ਤੁਹਾਨੂੰ ਦਿਖਾਉਂਦੇ ਹਾਂ ਜਿਸ ਦੁਕਾਨ ਨੂੰ ਅੱਗ ਲੱਗੀ ਸੀ ਇਸ ਵੇਲੇ। ਜਿਸ ਤਰ੍ਹਾਂ ਕਿ ਸਵੇਰ ਦੇ ਟਾਈਮ ਜਦੋਂ ਅੱਗ ਲੱਗੀ ਸੀ, ਉਸ ਦੁਕਾਨ ਦੇ ਸ਼ਟਰ ਬੰਦ ਸਨ ਔਰ ਦੁਕਾਨ ਦਾ ਮਾਲਕ ਉਸ ਵਜੇ ਤੱਕ ਦੁਕਾਨ ਤੇ ਨਹੀਂ ਆਇਆ ਸੀ ਔਰ ਉਸ ਸ਼ਟਰ ਨਹੀਂ ਖੋਲ੍ਹੇ ਗਏ ਸਨ। ਜਿਸ ਤਰ੍ਹਾਂ ਕਿ ਹੁਣ ਅਸੀਂ ਦੇਖ ਪਾ ਰਹੇ ਹਾਂ, ਦੁਕਾਨ ਦੇ ਸ਼ਟਰ ਖੁੱਲ੍ਹ ਗਏ ਨੇ ਔਰ ਅੰਦਰ ਦਾ ਮਾਹੌਲ, ਦੁਕਾਨ ਦੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ ਬਈ, ਦੁਕਾਨ ਦੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ ਵੀ ਅੰਦਰ ਕੀ ਮਾਹੌਲ ਹੈ ਔਰ ਕਿੰਨਾ ਕੁ ਨੁਕਸਾਨ ਹੋਇਆ ਹੈ। ਔਰ ਜਿਸ ਤਰ੍ਹਾਂ ਕਿ ਦੇਖ ਰਹੇ ਹੋ ਕਿ ਇਹ ਕਬਾੜ ਦੀ ਦੁਕਾਨ ਸੀਗੀ ਔਰ ਸਮਾਨ ਨੂੰ ਬੜੇ ਜੱਦੋ-ਜਹਿਦ ਦੇ ਨਾਲ ਬਾਹਰ ਕੱਢਿਆ ਜਾ ਰਿਹਾ ਹੈ। ਇੱਥੇ ਜਾਣਕਾਰੀ ਲੈਂਦੇ ਹਾਂ ਕਿਸੇ ਕੋਲੋਂ ਵੀ ਕਿੰਨਾ ਕੁ ਨੁਕਸਾਨ ਹੋਇਆ।
ਨੁਕਸਾਨ ਦਾ ਤਾਂ ਐਗਜ਼ੈਕਟ ਮਾਲਕ ਹੀ ਦੱਸ ਸਕਦਾ ਜੀ ਕਿ ਨੁਕਸਾਨ ਤਾਂ ਦੁਕਾਨ ਤਾਂ ਕਾਫੀ ਭਰੀ ਸੀਗੀ। ਜੋ ਨੁਕਸਾਨ ਹੋਇਆ ਉਹ ਦੁਕਾਨਦਾਰ ਹੀ ਦੱਸ ਸਕਦਾ ਸਰ।
ਜਿਸ ਤਰ੍ਹਾਂ ਇਹ ਅੱਗ ਕੋਈ 1-1:30 ਵਜੇ ਦੇ ਕਰੀਬ ਲੱਗੀ ਆ ਔਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਤੱਕ ਵੀ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਗਿਆ। ਔਰ ਕਿੰਨੀਆਂ ਕੁ ਵੈਸੇ ਤੁਹਾਨੂੰ ਜੇ ਕੋਈ ਜਾਣਕਾਰੀ ਹੋਵੇ, ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਲੱਗ ਗਈਆਂ?
ਸਰ, ਗੱਡੀਆਂ ਤਾਂ ਸਾਡੇ 1 ਵਜੇ ਦੇ ਬਾਅਦ ਗੱਡੀਆਂ ਤੁਰੀ ਆ, ਕਾਫੀ 20-22 ਗੱਡੀਆਂ ਲੱਗ ਗਈ ਹੋਣੀਆਂ।
ਜਦੋਂ ਅਸੀਂ ਇਹ ਮਾਹੌਲ ਤੁਹਾਨੂੰ ਦਿਖਾਇਆ ਸੀ ਔਰ ਹੁਣ ਤੁਸੀਂ ਦੇਖ ਰਹੇ ਹੋ ਕਿ ਦੁਕਾਨ ਦੇ ਅੰਦਰ ਕਾਫੀ ਨੁਕਸਾਨ ਹੋ ਗਿਆ ਔਰ ਜਿਸ ਤਰ੍ਹਾਂ ਦੱਸਿਆ ਗਿਆ ਕਿ 15-20 ਲੱਖ ਦਾ ਨੁਕਸਾਨ ਹੋ ਗਿਆ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਦੁਕਾਨਦਾਰ ਦਾ ਗੱਲਾ ਹੈ, ਉਹ ਵੀ ਅੱਗ ਦੇ ਨਾਲ। ਵਿਸਤਾਰਪੂਰਵਕ ਦੱਸਣਗੇ ਕਿ ਹੁਣ ਇਸ ਵੇਲੇ ਕੀ ਹਾਲਾਤ ਨੇ ਜੀ?
ਸਰ, ਇਸ ਵੇਲੇ ਤਕਰੀਬਨ ਅੱਗ ਦਾ ਕੰਟਰੋਲ ਹੈ ਜੀ। ਜਿਹੜਾ ਥੱਲੇ ਉੱਪਰ ਟੀਨਾਂ ਡਿੱਗੀਆਂ ਵੀ ਹੈ ਨਾ, ਥੱਲੇ ਜਿਹੜੀ ਪਲਾਸਟਿਕ ਹੈ, ਉਹਨੂੰ ਅੱਗ ਪੈ ਕੇ ਨਾ ਧੂੰਆਂ ਜ਼ਿਆਦਾ ਹੋਇਆ। ਉਹਨੂੰ ਆਪਾਂ ਹੁਣ ਪੱਟ ਪੱਟ ਕੇ ਨਾਲ ਪਾਣੀ ਨਾਲ ਮਾਰੀ ਜਾਂਦੇ, ਪਾਣੀ ਨਾਲ ਪੱਟੀ ਜਾਂਦੇ, ਜਿਹੜੀ ਟੀਨਾਂ ਬਾਹਰ ਕੱਢੀ ਜਾਂਦੇ ਆ।
ਜਿਸ ਤਰ੍ਹਾਂ ਕਿ ਅੱਗ ਕੋਈ 1-1:30 ਵਜੇ ਦੁਪਹਿਰ ਵੇਲੇ ਲੱਗੀ ਸੀਗੀ ਔਰ ਇਸ ਵੇਲੇ ਕਰੀਬ 8:30 ਵੱਜ ਗਏ ਨੇ ਰਾਤ ਦੇ। ਇਹ ਕਿੰਨੀ ਕੁ ਜੱਦੋਜਹਿਦ ਕਰਨੀ ਪਈ ਜਾਂ ਕਿੰਨੀਆਂ ਕੁ ਗੱਡੀਆਂ ਇੱਥੇ ਫਾਇਰ ਬ੍ਰਿਗੇਡ?
ਸਰ, ਗੱਡੀਆਂ ਦੀ ਤਾਂ ਕੋਈ ਗਿਣਤੀ ਨਹੀਂ ਹੈ ਸਰ। ਗੱਡੀ ਆਂਦੀ ਹੈ, ਗੱਡੀ ਤਕਰੀਬਨ ਗੱਡੀਆਂ ਸਾਡੀਆਂ 20-25 ਦਾ 30 ਗੱਡੀਆਂ ਲੱਗ ਗਈਆਂ ਨੇ। ਤੇ ਆਪਾਂ ਕਹਿੰਦੇ ਵੀ ਜਿੰਨਾ ਪਾਣੀ ਦਾ ਫਾਇਦਾ ਇਸ ਕਰਕੇ ਇਹ ਹੈ ਵੀ ਪਾਣੀ ਉੱਪਰ ਡਿੱਗੀ ਜਾਂਦਾ, ਨੀਚੇ ਤਾਂ ਜਾਂਦਾ ਨਹੀਂ ਪਾਣੀ। ਉਹ ਟੀਨਾਂ ਕਰਕੇ ਟੀਨਾਂ ਦੇ ਉੱਪਰ ਜਾਂਦਾ, ਟੀਨਾਂ ਪੱਟ ਕੇ ਥੱਲੇ ਪਾਣੀ ਮਾਰੇ ਹੁਣ। ਉਹਦਾ ਅੱਗ ਅੱਗੇ ਨਾਲੋਂ ਕੰਟਰੋਲ ਹੈ।
ਕੋਈ ਗੱਲ ਨਹੀਂ।
ਹੁਣ ਜਿੱਦਾਂ ਅਸੀਂ ਦੇਖ ਪਾ ਰਹੇ ਹਾਂ ਕਿ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਹਜੇ ਵੀ ਇੱਥੇ ਖੜੀਆਂ ਨੇ।
ਹਾਂਜੀ ਸਰ।
ਕੀ ਹਜੇ ਇਹਨਾਂ ਦੀ ਗੱਡੀਆਂ ਦੀ ਜ਼ਰੂਰਤ ਹੈ ਜਾਂ ਪੂਰੀ ਤਰ੍ਹਾਂ ਕੰਟਰੋਲ 'ਚ ਹੈ?
ਨਹੀਂ ਸਰ, ਜ਼ਰੂਰਤ ਤਾਂ ਹੈਗੀ ਹੈ। ਜਿੱਦਾਂ ਜਿੱਦਾਂ ਆਪਾਂ ਥੱਲੋਂ ਪੱਟ ਰਹੇ ਹਾਂ, ਪਲਾਸਟਿਕ ਹੈ ਜਿਹੜੀ, ਉਹ ਧੂੰਆਂ ਬਹੁਤ ਮਾੜਾ ਹੈ, ਗਲੇ ਨੂੰ ਵੀ ਫੜਦਾ ਹੈ। ਜਿਹੜੇ ਆਲੇ ਦੁਆਲੇ ਦੇ ਲੋਕੀ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ, ਆਪਾਂ ਉਹਨੂੰ ਐਨ ਕੰਟਰੋਲ ਕਰਕੇ ਜਾਣਾ ਜੀ।
ਕੋਈ ਕਾਰਨਾਂ ਦਾ ਪਤਾ ਲੱਗਾ ਕਿੱਦਾਂ ਅੱਗ ਲੱਗੀ?
ਸਰ, ਇੱਥੇ ਦਾ ਜਿਹੜਾ ਦੱਸਣ ਦੇ ਹਿਸਾਬ ਨਾਲ ਵੀ ਸ਼ਾਰਟ ਸਰਕਟ ਹੋਇਆ ਜੀ, ਉਹਦੇ ਨਾਲ ਹੀ ਹੋਇਆ ਜੀ, ਜੋ ਦੱਸਦੇ ਆ।
ਇਹ ਜਿਹੜੀ ਦੁਕਾਨ ਨੂੰ ਅੱਗ ਲੱਗੀ ਹੈ, ਕੀ ਆਲੇ ਦੁਆਲੇ ਵੀ ਕੋਈ ਦੁਕਾਨਾਂ ਜਾਂ ਘਰ ਨੁਕਸਾਨੇ ਗਏ?
ਨਹੀਂ, ਨਹੀਂ, ਉਹ ਬਚਾ ਲਏ ਸਰ, ਬਚਾਅ ਹੋ ਗਿਆ, ਬਹੁਤ ਬੜੀ ਦਇਆ ਹੋ ਗਈ ਮਹਾਰਾਜ ਦੀ, ਜਿਹੜਾ ਆਪਾਂ ਕੰਟਰੋਲ ਕਰ ਦਿੱਤਾ, ਨਹੀਂ ਤਾਂ ਜ਼ਿਆਦਾ ਬਹੁਤ ਨਾਲ ਦੇ ਦੇਖੋ ਕਿੱਦਾਂ ਨਾਲ ਹੋਟਲ ਵੀ ਹੈ, ਹੋਰ ਵੀ ਘਰ ਹੈ, ਰਿਹਾਇਸ਼, ਉਹਨਾਂ ਦਾ ਬਚਾਅ ਹੋ ਗਿਆ ਜੀ।
ਧੰਨਵਾਦ ਜੀ। ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਦੱਸ ਰਹੇ ਨੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਕਿ ਆਲੇ ਦੁਆਲੇ ਦੀਆਂ ਦੁਕਾਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਆਲੇ ਦੁਆਲੇ ਜਿਸ ਤਰ੍ਹਾਂ ਕਿ ਪਿੱਛੇ ਰਿਹਾਇਸ਼ੀ ਇਲਾਕੇ ਵੀ ਹਨ ਔਰ ਆਲੇ ਦੁਆਲੇ ਦੁਕਾਨਾਂ ਵੀ ਹਨ। ਜਿਸ ਤਰ੍ਹਾਂ ਅਸੀਂ ਦੇਖ ਪਾ ਰਹੇ ਹਾਂ ਕਿ ਆਲੇ ਦੁਆਲੇ ਹੋਟਲ ਹਨ ਔਰ ਬੈਂਕ ਵੀ ਹੈ ਔਰ ਇੱਧਰ ਵੀ ਪੀਜ਼ਾ ਹੌਟ ਦੀ ਦੁਕਾਨ ਹੈ, ਉਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ, ਸਿਰਫ ਇਸ ਦੁਕਾਨ ਦੇ ਅੰਦਰ ਹੀ ਨੁਕਸਾਨ ਹੋਇਆ। ਕੋਸ਼ਿਸ਼ ਕਰਾਂਗੇ ਦੁਕਾਨ ਦੇ ਮਾਲਕ ਨਾਲ ਗੱਲ ਕਰਾਉਣ ਦੀ, ਉਹ ਦੱਸ ਪਾਏਗਾ ਕਿੰਨੇ ਕੁ ਦਾ ਉਹਦਾ ਸਮਾਨ ਅੰਦਰ ਸੀ ਔਰ ਇਸ ਵੇਲੇ ਕਿੰਨਾ ਕੁ ਐਸਟੀਮੇਟ ਲਾਉਂਦੇ ਨੇ ਜਾਂ ਕਿੰਨਾ ਸਮਝਦੇ ਨੇ ਵੀ ਇਹਦਾ ਕਿੰਨਾ ਕੁ ਨੁਕਸਾਨ ਹੋਇਆ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਇਲਾਕੇ ਦੇ ਜਿਹੜੇ ਲੋਕ ਨੇ, ਇਲਾਕੇ ਦੇ ਜਿਹੜੇ ਮੋਹਤਬਰ ਨੇ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਇਸ ਅੱਗ ਨੂੰ ਬੁਝਾਉਣ ਬਾਰੇ। ਗੱਲ ਕਰਾਉਂਦੇ ਹਾਂ ਜੀ। ਕੀ ਕਹੋਗੇ ਜੀ?
ਅੱਗ ਬੁਝਾਉਣ 'ਚ ਕਾਫੀ ਲੋਕਾਂ ਦਾ ਬਹੁਤ ਸਹਿਯੋਗ ਰਿਹਾ ਵਾ, ਜਿਨ੍ਹਾਂ ਵਿੱਚੋਂ ਵਾਲੀਆ ਜੀ, ਜਿਹੜੇ ਮੋਨਿਕਾ ਵਾਲੀਆ ਜੀ ਦੇ ਹਸਬੈਂਡ ਨੇ ਵਾਰਡ ਨੰਬਰ 4 ਚੋਂ, ਤੇ ਹੋਰ ਇੱਕ ਕਾਂਸਟੇਬਲ ਆ ਪ੍ਰੀਤ ਭਲਵਾਨ ਆ ਜਿਹਨੂੰ ਕਹਿੰਦੇ, ਉਸ ਬੰਦੇ ਨੇ ਵੀ ਬਹੁਤ ਮਿਹਨਤ ਕੀਤੀ ਔਰ ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਮਿਹਨਤ ਕੀਤੀ।
ਹੁਣ ਕੀ ਸਥਿਤੀ ਹੈ ਜੀ?
ਹੁਣ ਕਾਬੂ ਕਰ ਲਿਆ ਅੱਗ ਨੂੰ। ਹੁਣ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਕਾਬੂ ਕਰ ਲਈ ਆ, ਹੁਣ ਅੱਗ ਬੁਝ ਗਈ ਆ, ਬਾਕੀ ਕਾਫੀ ਕੰਟਰੋਲ 'ਚ ਆ।
ਬਹੁਤ ਸਹਿਯੋਗ ਦਿੱਤਾ ਸਾਰੇ ਲੋਕਾਂ ਨੇ, ਪੂਰੀ ਮਿਹਨਤ ਨਾਲ ਲੱਗੇ ਰਹੇ ਸਜਾਦੇ, ਤੇ ਇਹਨਾਂ ਦਾ ਬਹੁਤ ਧੰਨਵਾਦ ਹੈ।
ਜਿਸ ਤਰ੍ਹਾਂ ਅਸੀਂ ਸੁਣ ਰਹੇ ਹਾਂ ਕਿ ਇੱਥੇ ਦਾ ਕਹਿਣਾ ਹੈ ਕਿ ਜਿਹੜੇ ਇਲਾਕੇ ਦੇ ਲੋਕ ਨੇ, ਇਲਾਕੇ ਦੇ ਮੋਹਤਬਰ ਨੇ, ਉਹਨਾਂ ਦਾ ਵੀ ਵੱਡਾ ਯੋਗਦਾਨ ਰਿਹਾ, ਕਿਉਂਕਿ ਚਾਹੇ ਫਾਇਰ ਬ੍ਰਿਗੇਡ ਦੀ ਗੱਡੀ ਸਵੇਰੇ ਲੇਟ ਪਹੁੰਚੀ ਸੀ, ਪਰ ਉਹਨਾਂ ਨੇ ਆਂਦਿਆਂ ਹੀ ਫਾਇਰ ਬ੍ਰਿਗੇਡ ਨੇ ਵੀ ਬਹੁਤ ਵੱਡੀ ਭੂਮਿਕਾ ਨਿਭਾਈ ਹੈ ਔਰ ਬਹੁਤ ਹੀ ਮਿਹਨਤ ਦੇ ਨਾਲ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਆਪਣੀ ਜੱਦੋਜਹਿਦ ਕੀਤੀ, ਆਪਣਾ ਪੂਰਾ ਯੋਗਦਾਨ ਪਾਇਆ ਔਰ ਪੂਰੀ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਏ, ਜਿਸ ਤਰ੍ਹਾਂ ਕਿ ਮੋਨਿਕਾ ਵਾਲੀਆ ਜੀ ਦੇ ਪਤੀ ਨੇ ਵਾਲੀਆ ਸਾਹਿਬ, ਜੋ ਕਿ ਇੱਥੇ ਢਾਬਾ ਚਲਾਉਂਦੇ ਨੇ, ਉਹਨਾਂ ਨੇ ਵੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਬਹੁਤ ਵੱਡਾ ਰੋਲ ਇੱਥੇ ਪਲੇ ਕੀਤਾ ਹੈ ਔਰ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਔਰ ਜਿਸ ਤਰ੍ਹਾਂ ਕਿ ਇੱਕ ਪੁਲਿਸ ਕਨਸਟੇਬਲ ਦਾ ਵੀ ਨਾਂ ਆ ਰਿਹਾ, ਉਹਦਾ ਵੀ ਨਾਂ ਆ ਰਿਹਾ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ। ਔਰ ਜਿਸ ਤਰ੍ਹਾਂ ਕਿ ਦੇਖ ਪਾ ਰਹੇ ਹਾਂ ਕਿ ਬਹੁਤ ਜ਼ਿਆਦਾ ਸਫੋਕੇਸ਼ਨ ਹੈ ਔਰ ਬਹੁਤ ਜ਼ਿਆਦਾ ਧੂੰਆਂ ਆ ਰਿਹਾ ਹੈ ਔਰ ਲੋਕਾਂ ਦਾ ਇਸ ਵੇਲੇ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ। ਪਰ ਵੱਡੀ ਜਾਣਕਾਰੀ ਇਹ ਹੈ ਕਿ ਵੱਡੀ ਇਹ ਚੰਗੀ ਖਬਰ ਹੈ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਬਾਰੇ ਤਾਂ ਸਰਵੇ ਤੋਂ ਬਾਅਦ ਪਤਾ ਲੱਗੇਗਾ ਜਾਂ ਮਾਲਕ ਦੱਸਣਗੇ ਕਿੰਨਾ ਕੁ ਨੁਕਸਾਨ ਹੋਇਆ, ਪਰ ਇੱਕ ਤਰ੍ਹਾਂ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਕੀ ਗੱਲ, ਕੀ ਪੋਜੀਸ਼ਨ ਹੈ, ਕੀ ਕਹਿ ਰਹੇ ਹੋ? ਅੱਗ ਹਜੇ ਵੀ ਅੰਦਰ?
ਬਹੁਤ ਭਾਈ, ਉਹ ਅੰਗ ਦਿਮਾਗ ਖਰਾਬ ਹੋਇਆ।
ਅਜੇ ਵੀ ਅੱਗ ਬਲ ਰਹੀ ਹੈ?
ਬਹੁਤ ਬੁਰਾ ਹਾਲ ਹੈ ਬਾਬੂ ਜੀ, ਬੰਦੇ ਨੂੰ ਸਾਹ ਨਹੀਂ ਮਿਲਦਾ, ਕਿਆ ਕरें।
ਨੁਕਸਾਨ ਬਹੁਤ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਸਵੇਰ ਦੇ ਇੱਥੇ ਹੀ ਆਏ, ਦੇਖਦੇ ਫਿਰਦੇ ਹਾਂ, ਨਾਲ ਹੀ ਸਾਡੀ ਦੁਕਾਨ ਹੈ ਇੱਥੇ।
ਤੁਹਾਡੀ ਗੱਲ?
ਅਸੀਂ ਪੇਂਟ ਦਾ ਕੰਮ ਕਰਦੇ ਤੇ ਆਪਣੇ ਚਾਏ ਵਾਲਿਆਂ ਦੇ। ਸਭ ਤੋਂ ਪਹਿਲਾਂ ਇਹੀ ਦੇਖੀ ਸੀ ਅੱਗ ਲੱਗੀ ਇੱਥੇ।
ਕਿੱਦਾਂ ਲੱਗੀ, ਕਿੰਨੇ ਵਜੇ ਲੱਗੀ?
ਲੱਗੀ ਕੁਛ 12:30, 1 ਵਜੇ ਦਾ ਸਮਾਂ ਸੀਗਾ ਤੇ ਅਸੀਂ ਬਾਹਰ ਕੰਮ ਕਰਦੇ, ਅਸੀਂ ਦੇਖ ਲਈ ਸੀ ਅੱਗ ਲੱਗੀ ਹੋਈ। ਪਰ ਇਦਾਂ ਹੀ ਅੰਦਰੋਂ ਪਾਣੀ, ਸਾਡਾ ਵੀ ਕਨੈਕਸ਼ਨ ਬੰਦ ਸੀਗਾ, ਅਸੀਂ ਪਾਣੀ ਡੋਲ ਨਹੀਂ ਸੀ ਸਕਦੇ। ਪਰ ਉਦੋਂ ਹੀ ਮੈਂ ਨਕੋਦਰ ਤੋਂ ਆ, ਮੈਨੂੰ ਫੋਨ ਕੀਤਾ ਨਕੋਦਰ ਫਾਇਰ ਵਾਲਿਆਂ ਨੂੰ, ਫਿਰ ਬੰਗਿਆ ਨੰਬਰ ਲਿਆ ਬੰਗਿਆ ਤੋਂ। ਉਸ ਤੋਂ ਬਾਅਦ ਫਿਰ ਇਦਾਂ ਹੋਈ, ਮੈਂ ਜਦੋਂ ਇਹਨਾਂ ਨੂੰ ਫੋਨ ਕੀਤਾ, ਇਹ ਘੰਟੇ ਸਵਾ ਘੰਟੇ ਬਾਅਦ ਆਏ। ਫਿਰ ਮੈਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਪਹਿਲਾਂ ਆ ਗਈ ਸੀ, ਫਾਇਰ ਬਾਅਦ ਚੋਂ ਆਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਫਾਇਰ ਫੂਰ ਕੀਤੇ ਕਾਫੀ। ਉਦੋਂ ਲਗਾਤਾਰ ਇੱਕ ਘੰਟੇ ਦੇ ਵਿੱਚ ਵਿੱਚ ਹੀ ਜਿੱਦਾਂ ਕਿ ਘੱਟ ਤੋਂ ਘੱਟ ਵੀ ਇਹ ਸਾਰਾ 15 16 ਗੱਡੀਆਂ ਆ ਗਈਆਂ ਜੀ। ਇਹ ਹੌਲੀ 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 ਕੰਟਰੋਲ ਹੋਈ, ਪਰ ਹੱਲੇ ਤੇ ਹੱਲੇ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਹੱਲੇ ਹੱਲੇ ਅੱਗ ਹੈਗੀ ਆ ਉਹ।
ਹਜੇ ਕੰਟਰੋਲ ਹੋ ਚੁੱਕੀ ਹੈ ਜਾਂ ਅੱਗ ਅਜੇ ਬਲ ਰਹੀ ਹੈ?
ਉੱਦਾਂ ਕੰਟਰੋਲ ਤਾਂ ਹੋ ਚੁੱਕੀ ਆ, ਬਸ ਉੱਦਾਂ ਪਾਣੀ ਡੋਲਣੇ ਕਰਕੇ ਬਸ ਹਵਾ ਜਿੱਦਾਂ ਕਿ ਥੱਲੇ ਧੁੰਦ ਜੀ ਆਹੀ ਆ, ਬਸ ਧੂੰਆਂ ਜਿਹਾ, ਉੱਦਾਂ ਅੱਗੇ ਨੂੰ ਫਰਕ ਹੈ ਕੋਈ।
ਤੁਸੀਂ ਅੰਦਰ ਦਾ ਮਾਹੌਲ ਦੇਖ ਕੇ ਆਏ ਹੋ, ਕੀ ਮਾਹੌਲ ਹੈ ਅੰਦਰ?
ਨਹੀਂ, ਅੰਦਰ ਤਾਂ ਹੀ ਜਾ ਗਏ ਨਹੀਂ ਹੈਗੇ, ਉੱਦਾਂ ਭਾਈ ਉਹਨੇ ਨਾਲ ਗਏ ਸੀਗੇ ਉੱਦਾਂ ਅੰਦਰ। ਉੱਦਾਂ ਥੱਲੇ ਅੱਗ ਮਾੜੀ ਮੋਟੀ ਹੈਗੀ ਆ, ਬਾਕੀ ਹੌਲੀ ਹੌਲੀ ਹੁਣ ਘਟੂਗੀ ਉਹ। ਚਲੋ ਹੁਣ ਹਨਾ, ਬਾਕੀ ਇਹਦਾ ਘਾਟਾ ਬਹੁਤ ਹੋ ਗਿਆ ਬੰਦੇ ਸਾਡੇ ਦਾ। ਅਜੇ ਉਹ ਅੰਕਲ ਦੇ ਕੋਲ ਹੀ ਬੈਠੇ ਹੁੰਨੇ, ਆ ਕੇ ਕੋਈ ਟਾਈਮ ਬਹਿ ਜਾਣਾ, ਪਰ ਘਾਟਾ ਬਹੁਤ ਹੋ ਗਿਆ ਉਹਨਾਂ ਦਾ।
ਕੌਣ ਨੇ ਮਾਲਕ, ਕੌਣ ਨੇ?
ਮਾਲਕ ਉਹ ਭਾਈ ਹੁਣੇ ਇੱਥੇ ਬੈਠੇ ਹੁੰਦੇ ਆ ਸਾਹਮਣੇ, ਜਿਹੜੇ ਡਾਂਗ ਜੀ ਫੜੀ ਆ, ਸੱਬਲ ਫੜੀ ਆ, ਇਹ ਸੀਗੇ ਕੰਮ ਕਰਦੇ ਹੁੰਦੇ ਇੱਥੇ।
ਇਹ ਬਾਜ਼ਾਰ ਮੇਰਾ ਭਰਾ।
ਭਾਜੀ, ਜਿੱਦਾਂ ਬਹੁਤ ਬਹੁਤ ਵੱਡਾ ਨੁਕਸਾਨ ਹੋ ਗਿਆ, ਬੜੀ ਮੰਦਭਾਗੀ ਗੱਲ ਹੋਈ ਹੈ ਤੁਹਾਡੀ ਦੁਕਾਨ ਨੂੰ, ਜਿੱਦਾਂ ਪਤਾ ਲੱਗਾ ਅੱਗ ਲੱਗ ਗਈ ਔਰ ਜਿਸ ਤਰ੍ਹਾਂ ਦੁਪਹਿਰ ਦੀ ਅੱਗ ਲੱਗੀ ਔਰ ਹਜੇ ਤੱਕ ਵੀ ਦੇਖ ਰਹੇ ਹਾਂ ਵੀ ਕਾਬੂ ਨਹੀਂ ਪਾਇਆ ਗਿਆ। ਹੁਣ ਜਿੱਦਾਂ ਕਿ ਸ਼ਟਰ ਖੁੱਲ ਗਏ ਨੇ, ਦੁਪਹਿਰ ਦੇ ਟਾਈਮ ਸ਼ਟਰ ਨਹੀਂ ਸੀ ਖੁੱਲੇ, ਅੰਦਰ ਅੱਗ ਲੱਗੀ। ਹੁਣ ਕੀ ਹਾਲਾਤ ਨੇ, ਕੀ ਸਮਝਦੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ, ਪਲਾਸਟਿਕ ਹੀ ਪਈ ਸੀ ਸਾਰੀ ਇੱਧਰ, ਫੂਕ ਹੋ ਗਈ ਰੱਦੀ, ਪਲਾਸਟਿਕ ਉਹੀ ਜ਼ਿਆਦਾ ਮਾਲ ਸੀਗਾ।
ਉਸ ਕਾਰਨ ਦਾ ਪਤਾ ਲੱਗਾ ਕਿੱਦਾਂ?
ਬਿਜਲੀ ਬੁਜਲੀ ਦਾ ਹੋ ਗਿਆ ਹੋਣਾ, ਉੱਦਾਂ ਤਾਂ ਕੋਈ ਗੱਲ ਨਹੀਂ ਸੀ ਏਦਾਂ ਦੀ।
ਜੇ ਅਸੀਂ ਲੱਖਾਂ ਦੇ ਵਿੱਚ ਜਾਂ ਹਜ਼ਾਰਾਂ ਦੇ ਵਿੱਚ ਅੰਕਣਾ ਚਾਹੀਏ, ਤੁਸੀਂ ਕਿੰਨਾ ਕੁ ਸਮਝਦੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ?
15 ਲੱਖ ਤਾਂ ਉੱਪਰ ਹੀ ਹੈ।
ਕੋਈ ਆਸ਼ਵਾਸਨ ਤੁਹਾਨੂੰ ਮਿਲਿਆ ਕਿਸੇ ਸਰਕਾਰ ਵੱਲੋਂ ਜਾਂ ਕਿਸੇ ਨੁਮਾਇੰਦੇ ਵੱਲੋਂ?
ਨਹੀਂ।
ਹੋਰ ਕੁਝ ਕਹਿਣਾ ਚਾਹੋ?
ਨਹੀਂ, ਕਹਿਣਾ ਕੀ ਹੈ ਜੀ, ਹੁਣ ਕਿਹਨੂੰ ਕਹੀਏ ਕਿ ਹਾਂ ਬਈ ਆਹ ਕੰਮ ਹੋ ਗਿਆ।
ਹਾਂਜੀ ਹਾਂਜੀ।
ਇਹ ਜਿਹੜੀ ਘਟਨਾ ਹੋਈ ਹੈ ਬਹੁਤ ਮੰਦਭਾਗੀ, ਕੁਦਰਤ ਦਾ ਕਹਿਰ ਕਹਿ ਸਕਦੇ ਹਾਂ। ਇਹ ਤਾਂ ਜਿਸ ਤਰ੍ਹਾਂ ਕੋਈ ਚੀਜ਼ ਸਪਾਰਕ ਹੋ ਗਈ ਇਸ ਹਿਸਾਬ ਨਾਲ, ਯਾਨੀ ਕਿ ਕਨਫਰਮ ਨਹੀਂ ਹੈਗਾ।
ਹਲੇ ਕੋਈ ਕਨਫਰਮ ਹੀ ਹੈ ਨਹੀਂ ਜੇ ਕਿੱਦਾਂ ਹੋਈ ਹੈ।
ਸ਼ਾਰਟ ਨਾਲ ਹੋਈ ਹੈ ਕਿ ਪਤਾ ਨਹੀਂ ਕੋਈ ਸਾਜ਼ਿਸ਼ ਨਾਲ ਹੋਈ ਹੈ, ਤਾਂ ਫਿਰ ਕਭੀ ਕੋਈ ਕੰਫਰਮ ਹੀ ਨਹੀਂ ਹੈ। ਇੱਦਾਂ ਕਿੱਦਾਂ ਦੱਸ ਦਈਏ ਅਸੀਂ?
ਜੇ ਜਾਣਕਾਰੀ ਲਈ ਹੈ ਵੀ ਕੋਈ ਜਲਨਸ਼ੀਲ ਪਦਾਰਥ ਅੰਦਰ ਕੋਈ, ਜਿਸ ਤਰ੍ਹਾਂ ਕਈ ਵਾਰੀ ਅਸੀਂ ਮੋਮਬੱਤੀ ਜਲਦੀ ਛੱਡ ਦਿੰਦੇ ਹਾਂ ਜਾਂ
ਨਹੀਂ ਜੀ,
ਨਾ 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 ਨਾ, ऐसा कुछ
ਅਸੀਂ
ਨਹੀਂ, ਕੋਈ ਨਹੀਂ, ਨਹੀਂ, ਇਦਾਂ ਦਾ ਕੋਈ ਕੰਮ ਨਹੀਂ।
नहीं, नहीं नहीं सर, नहीं नहीं नहीं, ऐसा कुछ नहीं है। ਉਹ ਤਾਂ ਦਿਨੇ ਸੀ ਦੁਕਾਨ ਬੰਦ ਕਰਕੇ ਗਏ, ਖੁੱਲੇ ਸੀ ਦੁਕਾਨ ਬੰਦ ਕਰਕੇ ਗਏ, ਪੌਣਾ ਘੰਟਾ ਹੋਇਆ ਨਵੇਂ ਸਰ ਗਿਆ ਸੀ, ਮੌਤ ਹੋਇਆ ਸੀ, ਉੱਥੇ ਗਏ ਸੀ ਇਹਨੇ ਜਦ ਤੱਕ ਪਹੁੰਚੇ ਜਦ ਤੱਕ ਇਧਰ ਕੰਮ ਹੋ ਗਿਆ।
ਦੁਕਾਨ ਬੰਦ ਕਰਕੇ ਗਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੀ ਦੁਕਾਨ ਤੇ ਅੱਗ ਲੱਗੀ?
ਮੈਨੂੰ ਫੋਨ ਗਿਆ ਉੱਥੋਂ ਫਿਰ, ਤਾਂ ਹੀ ਮੈਂ ਫਿਰ ਉੱਥੋਂ ਅਸੀਂ ਨੱਠੇ।
ਚਲੋ, ਧੰਨਵਾਦ। ਰਿਹਾ ਅੱਜ ਦੀ ਜਿਹੜੀ ਇੱਥੇ ਅੱਗ ਲੱਗੀ ਆ ਔਰ ਤੁਸੀਂ ਜਦ ਦੀ ਅੱਗ ਲੱਗੀ ਉਦੋਂ ਦੇ ਇੱਥੇ ਖੜੇ ਹੋ, ਇਹ ਕੀ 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 ਕਹੋਗੇ, ਮਤਲਬ ਕਾਰਨ ਕੀ ਬਣਿਆ ਜਾਂ
ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ ਹੋਇਆ। ਇਹ ਤਾਂ ਵਿਆਹ ਗਏ ਸੀ ਕਿਤੇ ਇਹਦੇ ਮੇਰੇ ਖਿਆਲ ਦੁੱਖ ਦੇ ਘੜੀ 'ਚ, ਤਾਂ ਇਹ ਮਗਰੋਂ ਉਹਨਾਂ ਅੱਗ ਲੱਗੀ। ਇਹਨੂੰ ਪਤਾ ਨਹੀਂ ਸ਼ਾਰਟ ਸਰਕਟ ਹੋਇਆ, ਕੀ ਹੋਇਆ। ਹਾਂਜੀ, ਬਹੁਤ ਗੱਡੀ।
ਇਹ ਜਿਸ ਤਰ੍ਹਾਂ, ਹਾਂਜੀ, ਜਿਸ ਤਰ੍ਹਾਂ 1:30 ਵਜੇ ਦੀ ਅੱਗ ਲੱਗੀ ਹੋਈ ਦੁਪਹਿਰ ਦੀ, ਇਸ ਵੇਲੇ ਦੇ ਮੌਕੇ ਤੇ ਕੀ ਹਾਲਾਤ ਨੇ?
ਹਾਂਜੀ,
ਔਰ ਸਾਰੇ ਇੱਥੇ ਆਲੇ ਦੁਆਲੇ ਦੇ ਲੋਕ ਵੀ ਦੱਸ ਰਹੇ ਨੇ ਵੀ ਤੁਸੀਂ ਜਦ ਦੇ ਅੱਗ ਲੱਗੀ ਆਪਣਾ ਬੜੀ ਮਿਹਨਤ ਦੇ ਨਾਲ ਇੱਥੇ ਆਪਣੇ ਉਪਰਾਲੇ ਕਰ ਰਹੇ ਹੋ ਔਰ ਅੱਗ ਬੁਝਾਉਣ ਦੇ ਵਿੱਚ ਸਾਥ ਦੇ ਰਹੇ ਹੋ।
ਤਾਂ
ਹੁਣ ਦੇ ਕੀ ਹਾਲਾਤ ਨੇ?
ਹੁਣ ਦੇ ਹਾਲਤ ਕਾਫੀ ਸੁਧਰ ਗਿਆ, 10% ਹੈਗੇ ਹਜੇ। ਅੱਗ ਹਜੇ ਹੈਗੀ ਲੱਗੀ ਹੈ ਗੱਤੇ ਨੂੰ, ਉਮੀਦ ਹੈ ਬੁੱਝ ਜਾਣੀ ਹੈ। ਲੱਗੇ ਆ ਸਾਰੇ ਬੰਦੇ, ਸਾਰੇ ਸ਼ਹਿਰ ਦਾ ਬੜਾ ਯੋਗਦਾਨ ਰਿਹਾ। ਹਾਂ, ਫਾਇਰ ਬ੍ਰਿਗੇਡ ਦਾ, ਪੁਲਿਸ ਮੁਲਾਜ਼ਮਾਂ ਦਾ ਬਹੁਤ ਰਿਹਾ। ਤਿੰਨ ਚਾਰ ਪੁਲਿਸ ਮੁਲਾਜ਼ਮ ਇਦਾਂ ਦੇ ਆ ਵੀ ਉਹ ਲੱਗੇ ਰਹੇ ਪਏ ਆਪਣਾ। ਹਾਂਜੀ, ਬਹੁਤ ਸੇਵਾ ਕੀਤੀ ਉਹਨਾਂ ਨੇ, ਪਰ ਮੈਂ ਅੱਜ ਤੇ ਇਦਾਂ ਦੇ ਪੁਲਿਸ ਵਾਲੇ ਨਹੀਂ ਦੇਖੇ ਕਦੀ।
ਅਸੀਂ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਕਿ ਅੰਦਰ ਧੂੰਆਂ ਬਹੁਤ ਸੀਗਾ ਔਰ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਇਸ ਵੇਲੇ ਧੂੰਏ ਦੇ ਨਾਲ ਅਸੀਂ ਵੀ ਦੇਖ ਪਾ ਰਹੇ ਹਾਂ ਵੀ ਬਹੁਤ ਹੀ ਮਾੜੀ ਲੱਗ ਰਹੀ ਅੱਖਾਂ ਤੁਹਾਡੀਆਂ। ਕੀ ਸਮਝਦੇ ਹੋ, ਨੁਕਸਾਨ ਬਾਰੇ ਕੋਈ ਜਾਣਕਾਰੀ ਦੇ ਸਕਦੇ ਹੋ?
ਨੁਕਸਾਨ ਤਾਂ ਕਾਫੀ ਹੋਇਆ ਹੋਊਗਾ ਜੀ, ਨੁਕਸਾਨ ਤਾਂ ਹੁਣ ਮਾਲਕਾਂ ਨੂੰ ਪਤਾ ਹੋਊ ਕਿੰਨਾ। ਗੱਤਾ ਗੁੱਤਾ ਸਭ ਤਾਰਾਂ ਤੂਰਾਂ ਸੁਆਹ ਹੋ ਗਏ ਨਾ, ਬਚਿਆ ਕੁਛ ਨਹੀਂ ਉਹਨਾਂ ਦਾ, ਸਿਰਫ ਲੋਹੇ ਬਚਿਆ ਜੀ।
ਕੋਈ ਇੱਕ ਗੱਲ ਹੋਰ ਦੱਸੋ, ਇਸ ਤਰ੍ਹਾਂ ਦੀਆਂ ਅੱਗਾਂ ਲੱਗ ਜਾਂਦੀਆਂ ਨੇ, ਜਿਸ ਤਰ੍ਹਾਂ ਕਿ ਸਾਡਾ ਸ਼ਹਿਰ ਵੀ ਭੀੜ ਭੜੱਕੇ ਵਾਲਾ ਸ਼ਹਿਰ ਹੈ ਔਰ ਤੁਸੀਂ ਅਸੀਂ ਸਮਝ ਸਕਦੇ ਹਾਂ ਵੀ ਜਿੱਦਾਂ ਦੀ ਹਾਲਾਤਾਂ ਦੇ ਵਿੱਚ ਇਹ ਅੱਗ ਲੱਗੀ ਹੈ, ਇਹ ਕੋਈ ਇਹਦੇ ਲਈ ਕੋਈ ਪ੍ਰੀਕਾਸ਼ਨਾਂ ਕੀ ਲਈਆਂ ਜਾਣ?
ਹਾਂਜੀ,
ਔਰ ਜਿਸ ਤਰ੍ਹਾਂ ਕਿ ਸਾਡੇ ਬੰਗਾ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਹੈ।
ਇਹ ਤਾਂ ਬਹੁਤ ਚਿਰ ਦਾ ਗਿਆ ਜੀ, ਐਸਡੀਐਮ ਸਾਹਿਬ ਨੂੰ ਕਹਿ ਕੇ ਆਂਦਾ, ਡੀਸੀ ਨੂੰ ਕਹਿ ਕੇ ਆਂਦਾ, ਕੋਈ ਨਹੀਂ ਸੁਣਦਾ। ਜਦ ਅੱਗ ਲੱਗ ਜਾਂਦੀ ਸਾਰੇ ਬੋਲਦੇ ਆ, ਮੋਰ ਇਹਨਾਂ ਨੇ ਸਾਰਿਆਂ ਨੇ ਚੁੱਪ ਕਰ ਜਾਣਾ। ਠੀਕ ਆ ਕਿ ਨਹੀਂ?
ਕੀ ਵਾਲੀ ਇੱਕ ਗੱਲ ਹੋਰ ਦੱਸੋ, ਕੀ ਕਾਰਨ ਸਮਝਦੇ ਹੋ?
ਹੁਣ
ਕੋਈ ਐਡੀ ਵੱਡੀ ਰਕਮ ਨਹੀਂ ਹੁੰਦੀ ਇੱਕ ਗੱਡੀ ਲੈਣ ਵਾਸਤੇ।
ਹਾਂਜੀ,
ਸਰਕਾਰਾਂ ਪਹਿਲਾਂ ਵੀ ਆਈਆਂ, ਹੁਣ ਵੀ ਬਦਲ ਗਈਆਂ, 2 ਸਾਲ ਹੋ ਗਏ, ਨਵੀਂ ਵੀ ਆਈ।
ਇਹ ਸਰਕਾਰਾਂ ਦੀ ਕਮਜ਼ੋਰੀ ਹੈ ਜੀ ਇਹ ਤਾਂ। ਕੁਝ ਕਮੇਟੀ ਵਾਲਿਆਂ ਦੀ ਕਮਜ਼ੋਰੀ ਆ, ਕੁਛ ਨਹੀਂ ਕਰਦੇ, ਗੱਲਾਂ ਬਹੁਤ ਕਰਦੇ ਆ। ਠੀਕ ਆ ਕਿ ਨਹੀਂ? ਗੱਲਾਂ ਕਰਨ ਨਾਲ ਕੰਮ ਥੋੜੀ ਹੁੰਦਾ, ਕੰਮ ਕਰਨਾ ਚਾਹੀਦਾ। ਅਫਸਰ ਕੰਮ ਕਰਕੇ ਖੁਸ਼ ਹੀ ਨਹੀਂ ਹੈਗੇ, ਉਹਨਾਂ ਦਾ ਬਸ ਫਾਰਮੈਲਿਟੀ ਆ ਬੈਠੇ।
ਦੁਕਾਨਦਾਰਾਂ ਨੂੰ ਕੋਈ ਸੁਨੇਹਾ ਵੀ ਇਦਾਂ ਦੀਆਂ ਘਟਨਾ ਅੱਗੋਂ ਨਾ ਵਾਪਰਨ?
ਹਾਂ ਬਿਲਕੁਲ, ਦੁਕਾਨਦਾਰਾਂ ਨੂੰ, ਹਰੇਕ ਦੁਕਾਨਦਾਰ ਨੂੰ ਇੱਕ ਸਿਲੰਡਰ ਰੱਖਣਾ ਚਾਹੀਦਾ ਆਪਣੀ ਦੁਕਾਨ ਤੇ, ਵੀ ਜਦ ਤੇ ਮਾੜੀ ਮੋਟੀ ਅੱਗ ਲੱਗੇ ਫਟ ਪਹੁੰਚੇ। ਜੇ ਹੁਣ ਬੰਗਿਆਂ ਸਭ ਦੁਕਾਨਦਾਰਾਂ ਕੋਲ ਸਿਲੰਡਰ ਹੁੰਦੇ, ਇੱਕ ਇੱਕ ਲਿਆਂਦਾ 100 ਸਿਲੰਡਰ ਆ ਜਾਣਾ ਸੀ ਇੱਥੇ ਮਿੰਟਾਂ 'ਚ।
ਧੰਨਵਾਦ।
ਓਕੇ।
ਇਸ ਤਰ੍ਹਾਂ ਕਿ ਦੁਪਹਿਰ ਦੇ ਸਮੇਂ ਇਹ ਅੱਗ ਲੱਗੀ ਸੀ ਔਰ ਹੁਣ ਕਰੀਬ 9 ਵੱਜਣ ਵਾਲੇ ਨੇ ਔਰ ਅਸੀਂ ਤੁਹਾਨੂੰ ਸਵੇਰ ਤੋਂ ਜਾਣਕਾਰੀ ਦੇ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਵੀ ਇਹ ਅੱਗ ਕਿਸ ਤਰ੍ਹਾਂ ਲੱਗੀ ਔਰ ਕਾਰਨ ਕੀ ਬਣੇ ਔਰ ਕਦੋਂ ਇਹ ਫਾਇਰ ਬ੍ਰਿਗੇਡ ਆਈ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਯੋਗਦਾਨ ਰਿਹਾ ਔਰ ਜਿਹੜੇ ਜਿਹੜੇ ਇੱਥੇ ਸਮਾਜ ਸੇਵਕਾਂ ਦਾ ਔਰ ਸ਼ਹਿਰ ਦੇ ਮੋਹਤਬਰਾਂ ਦਾ ਔਰ ਬਾਕੀ ਸਾਰੀ ਬੰਗਾ ਸ਼ਹਿਰ ਦੀ ਜਨਤਾ ਦਾ ਜੋ ਜੋ ਯੋਗਦਾਨ ਰਿਹਾ, ਉਹ ਅਸੀਂ ਤੁਹਾਨੂੰ ਸਾਰਾ ਦਿਖਾਇਆ। ਔਰ ਅੱਗੋਂ ਵੀ ਜਿਸ ਤਰ੍ਹਾਂ ਕਿ ਹੁਣ ਪਤਾ ਲੱਗਾ ਕਿ ਅੱਗ ਤੇ ਲਗਭਗ ਕਾਬੂ ਪੈ ਚੁੱਕਾ ਹੈ, ਪਰ ਹਜੇ ਵੀ ਅੰਦਰ ਧੂੰਆਂ ਬਹੁਤ ਜ਼ਿਆਦਾ ਹੈ। ਔਰ ਜਿਸ ਤਰ੍ਹਾਂ ਵਾਲੀਆ ਜੀ ਨੇ ਵੀ ਜਾਣਕਾਰੀ ਦਿੱਤੀ ਹੈ ਔਰ ਇਹਦੇ ਬਾਰੇ ਪੂਰਾ ਦੱਸਿਆ ਹੈ ਕਿ ਔਰ ਸ਼ਹਿਰ ਵਾਸੀਆਂ ਨੂੰ ਵੀ ਕਿਹਾ ਹੈ ਕਿ ਸਿਲੰਡਰ ਜ਼ਰੂਰ ਰੱਖੇ ਜਾਣ, ਅੱਗ ਬੁਝਾਉਣ ਦੇ ਯੰਤਰ ਜ਼ਰੂਰ ਰੱਖੇ ਜਾਣ, ਤਾਂ ਕਿ ਇਦਾਂ ਦੇ ਮੌਕੇ ਤੇ ਜੇ ਫਾਇਰ ਬ੍ਰਿਗੇਡ ਟਾਈਮ ਤੇ ਨਾ ਪਹੁੰਚ ਸਕੇ ਤਾਂ ਸ਼ਹਿਰ ਵਾਸੀ ਆਪਣੇ ਉਪਰਾਲਿਆਂ ਦੇ ਨਾਲ ਆਪਣੇ ਜੇ ਉਹਨਾਂ ਕੋਲ ਸਮਾਨ ਹੋਏਗਾ ਅੱਗ ਬੁਝਾਉਣ ਵਾਸਤੇ, ਜਿੱਦਾਂ ਕਿ ਗੈਸ ਦੇ ਸਿਲੰਡਰ ਹੁੰਦੇ ਨੇ, ਉਹਨਾਂ ਨਾਲ ਅੱਗ ਜਲਦੀ ਕਾਬੂ ਪਾਇਆ ਜਾਂਦਾ। ਔਰ ਵਾਲੀਆ ਜੀ ਨੇ ਇਸ ਤਰੀਕੇ ਕਿਹਾ ਕਿ ਇਹ ਸਿਲੰਡਰ ਜ਼ਰੂਰ ਰੱਖੇ ਜਾਣ ਔਰ ਸਾਰੇ ਸ਼ਹਿਰ ਵਾਸੀਆਂ ਦਾ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਵੱਡਾ ਯੋਗਦਾਨ ਰਿਹਾ ਹੈ ਔਰ ਸਾਰਿਆਂ ਨੇ ਪੂਰਾ ਸਾਥ ਦਿੱਤਾ ਔਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਸ ਅੱਗ ਨੂੰ ਕਾਬੂ ਪਾਇਆ। ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ, ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਵੀ ਵੱਡਾ ਯੋਗਦਾਨ ਪਾਇਆ ਇਸ ਅੱਗ ਨੂੰ ਬੁਝਾਉਣ ਦੇ ਵਿੱਚ, ਆਪਣੀਆਂ ਜਾਨਾਂ ਦੀ ਪਰਵਾਹ ਨਾ ਕੀਤੀ। ਕਿ ਅੱਗੋਂ ਵੀ ਜੇ ਕੋਈ ਜਾਣਕਾਰੀ ਹੋਏਗੀ, ਅਸੀਂ ਆਪਣੇ ਦਰਸ਼ਕਾਂ ਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ, ਜਿਸ ਤਰ੍ਹਾਂ ਕਿ ਅਸੀਂ ਦੁਪਹਿਰ ਤੋਂ ਜਾਣਕਾਰੀ ਦੇ ਰਹੇ ਹਾਂ ਔਰ ਹੁਣ ਵੀ ਕੋਈ ਕਰੀਬ 9 ਵੱਜਣ ਵਾਲੇ ਨੇ, ਹੁਣ ਦਾ ਮੌਕਾ ਤੁਹਾਨੂੰ ਦਿਖਾਇਆ ਹੈ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV।